ਜੈ ਭੀਮ, ਜੈ ਭਾਰਤ। ਮੈਂ ਕ੍ਰਾਂਤੀਜੀਤ ਸਿੰਘ, ਕੌਂਸਲਰ, ਨਗਰ ਪੰਚਾਇਤ ਮਹਿਤਪੁਰ, ਹਲਕਾ ਇੰਚਾਰਜ ਸ਼ਾਹਕੋਟ, ਬਹੁਜਨ ਸਮਾਜ ਪਾਰਟੀ ਤੋਂ ਅਪੀਲ ਕਰਦਾ ਸਾਰੇ ਵੋਟਰਾਂ ਨੂੰ, ਸ਼ਾਹਕੋਟ ਹਲਕੇ ਦੇ, ਜਲੰਧਰ ਜ਼ਿਲ੍ਹੇ ਦੇ ਵੋਟਰਾਂ ਨੂੰ, ਪੰਜਾਬ ਦੇ ਵੋਟਰਾਂ ਨੂੰ ਮੈਂ ਬੇਨਤੀ ਕਰਦਾ ਕਿ ਅੱਜ ਇੱਕ ਜੂਨ ਵੋਟਾਂ ਪੈ ਰਹੀਆਂ ਤੇ ਸਾਰੇ ਮੈਂ ਅਪੀਲ ਕਰਦਾ ਲੋਕਾਂ ਨੂੰ ਕਿ ਬਹੁਜਨ ਸਮਾਜ ਪਾਰਟੀ ਨੂੰ ਪੰਜ ਨੰਬਰ ਤੇ ਆਪਣਾ ਬਟਨ ਆ ਹਾਥੀ, ਹਾਥੀ ਤੇ ਮੋਹਰਾਂ ਲਾ ਕੇ ਬਹੁਜਨ ਸਮਾਜ ਪਾਰਟੀ ਨੂੰ ਆਪਾਂ ਕਾਮਯਾਬ ਕਰੀਏ, ਕਿਉਂਕਿ ਆਪਾਂ ਕਾਫੀ ਲੰਮੇ ਸਮੇਂ ਤੋਂ ਸਾਰੀਆਂ ਸਰਕਾਰਾਂ ਅ ਜਿਹੜੀਆਂ ਵੋਟਾਂ ਮੰਗ ਰਹੀਆਂ, ਸਾਰੀਆਂ ਸਰਕਾਰਾਂ ਨੂੰ ਆਪਾਂ ਦੇਖਿਆ। ਲੋਕ ਅਸੀਂ ਆਹ ਇੱਕ ਮਹੀਨਾ ਪਿੰਡਾਂ ਦੇ ਵਿੱਚ ਗਏ ਆ, ਲੋਕ ਅੱਕੇ ਪਏ ਆ। ਆ ਪਿੱਛੇ ਦੋ ਸਾਲ ਤੋਂ ਆਮ ਆਦਮੀ ਪਾਰਟੀ ਸਰਕਾਰ, ਉਹਨੇ ਵੀ ਜਿਹੜੇ ਲੋਕਾਂ ਨੂੰ ਝੂਠੇ ਲਾਰੇ ਵਾਅਦੇ ਬੀਬੀਆਂ ਨੂੰ, ਗਰੀਬ ਲੋਕਾਂ ਨੂੰ ਜਿਹੜੇ ਲਾਏ ਸੀ, ਉਹ ਬੀਬੀਆਂ ਵੀ ਅੱਕੀਆਂ ਪਈਆਂ। ਬੜਾ ਆ ਦੋ ਚਾਰ ਦਿਨਾਂ ਤੋਂ ਸਰਕਾਰਾਂ ਨੇ ਵੋਟਰਾਂ ਨੂੰ ਲੁਭਾਉਣ ਦੀ ਕੋਸ਼ਿਸ਼ ਕੀਤੀ ਆ। ਜਿਸ ਤਰ੍ਹਾਂ ਨਕੋਦਰ ਆਪਾਂ ਦੇਖਿਆ ਕਿ ਸ਼ਰਾਬ ਵੰਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ, ਸ਼ਰਾਬ ਫੜੀ ਵੀ ਗਈ ਆ। ਬੜਾ ਇਸ ਤਰ੍ਹਾਂ ਦਾ ਉਹੀ ਪੁਰਾਣੀਆਂ ਜਿਹੜੀਆਂ ਇਹਨਾਂ ਨੂੰ ਪਾਰਟੀਆਂ ਨੂੰ ਇਹ ਦਿਮਾਗ ਦੇ ਵਿੱਚ ਇਹ ਹੈਗੀ ਆ ਕਿ ਗਰੀਬ ਲੋਕਾਂ ਨੂੰ ਆਪਾਂ ਭਰਮਾ ਕੇ ਵੋਟਾਂ ਲੈ ਲਈਏ ਤੇ ਫਿਰ ਇਹਨਾਂ ਨੂੰ ਆਪਾਂ ਇਹਨਾਂ ਤੇ ਜਿੱਦਾਂ ਅੱਗੇ ਸਤੱਤਰ ਸਾਲ ਤੋਂ ਲੰਮੇ ਸਮੇਂ ਤੋਂ ਇਹਨਾਂ ਨੂੰ ਤੇ ਆਪਾਂ ਵੋਟਾਂ ਲੈ ਕੇ ਇਹਨਾਂ ਤੇ ਤਸ਼ੱਦਦ ਕਰਦੇ ਆ, ਗਰੀਬ ਲੋਕਾਂ ਦਾ ਆਪਾਂ ਸਵਾਰਦੇ ਨਹੀਂ ਕੁਛ, ਤੇ ਉਹੀ ਇਸ ਵਾਰ ਫਿਰ ਉਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਪਰ ਮੈਂ ਬੇਨਤੀ ਕਰਦਾ, ਖਾਸ ਕਰਕੇ ਸਾਡੇ ਗਰੀਬ ਲੋਕਾਂ ਨੂੰ ਮੈਂ ਬੇਨਤੀ ਕਰਦਾ ਕਿ ਇਸ ਵਾਰ ਕਿਸੇ ਲਾਲਚ ਦੇ ਵਿੱਚ ਨਾ ਆਇਓ ਤੇ ਬਹੁਜਨ ਸਮਾਜ ਪਾਰਟੀ ਨੂੰ ਵੋਟਾਂ ਪਾਓ, ਤਾਂ ਜੋ ਆਪਾਂ ਪੰਜ- ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਆਪਣਾ ਰਾਜ ਸਥਾਪਿਤ ਕਰ ਸਕੀਏ ਤੇ ਗਰੀਬ ਲੋਕਾਂ ਦਾ, ਕਿਸਾਨਾਂ ਦਾ, ਸਾਰਿਆਂ ਦਾ ਇਹ ਬਹੁਜਨ ਸਮਾਜ ਪਾਰਟੀ ਭਲਾ ਕਰ ਸਕੇ। ਜੈ ਭੀਮ, ਜੈ ਭਾਰਤ।